ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਕਾਮਣ ਕੁਲੱਖਣੀ, ਜੋ ਪ੍ਰਭ ਛੋਡ ਪਰ ਪੁਰਖ ਧਰੇ ਪਿਆਰ। ਉਸ ਸੀਲ ਨਾ ਸੰਜਮ ਸਦਾ ਝੂਠ ਬੋਲੇ, ਮਨਮੁਖੀ ਕਰਮ ਖੁਆਰ।
ਹਾਂ, ਜਿਹੜੇ ਸੂਹੇ ਵੇਸ ਵਾਲੀ ਹੈ ਮੱਤ ਹੈ, ਮਾਇਆ ਦੀ ਧਾਰੀਆਂ ਦੀ ਮੱਤ ਹੈ, ਮਨਮੁਖਾਂ ਦੀ ਮੱਤ ਹੈ, ਉਹ ਕੁਲੱਖਣੀ ਹੈ। ਪਰ ਪੁਰਖ ਨਾਲ ਪਿਆਰ ਹੈ, ਅੰਤਰਾਤਮਾ ਛੱਡੀ ਹੋਈ ਹੈ ਆਪਣੀ। ਸਚਿਆਰਾ ਮਨ ਹੈ ਜਿਹੜਾ ਅੰਦਰਲਾ, ਉਹਨੂੰ ਤਿਆਗ ਕੇ ਕੂੜਿਆਰੇ ਦੀ ਮਗਰ ਲੱਗੀ ਹੋਈ ਹੈ, ਕਿਸੇ ਮਨਮੁਖ ਦੀ ਮਗਰ। ਸੱਚ ਛੱਡ ਕੇ ਝੂਠ ਦੀ ਮਗਰ ਲੱਗੀ, ਕੁਲੱਖਣੀ ਹੈ, ਲੱਛਣ ਚੰਗੇ ਨਹੀਂ ਹਨ ਉਹਦੇ। ਸੱਚ ਨਾਲ ਪਿਆਰ ਨਹੀਂ ਹੈ, ਝੂਠ ਨਾਲ ਪਿਆਰ ਹੈ ਉਹਦਾ। ਦੂਜੇ ਭਾਏ ਮਾਇਆ ਦੀ ਭੁੱਖ ਹੈ ਉਹਦੇ ਅੰਦਰ। ਹਾਂਜੀ,
ਉਸ ਸੀਲ ਨਾ ਸੰਜਮ ਸਦਾ ਝੂਠ ਬੋਲੇ, ਮਨਮੁਖੀ ਕਰਮ ਖੁਆਰ।
ਉਹਨੂੰ ਸੀਲ ਸ਼ਾਂਤੀ ਤਾਂ ਹੈ ਹੀ ਨਹੀਂ ਨਾ, ਸ਼ਾਂਤੀ ਨਹੀਂ ਨਾ ਸੰਜਮ ਹੈ, ਸਦਾ ਝੂਠ ਬੋਲਦੀ ਹੈ। ਆ ਮਨਮੱਤਾਂ ਵਾਲੇ ਨੇ ਸਾਰੇ ਝੂਠ ਬੋਲਦੇ ਨੇ, ਗੱਲ ਘੁਮਾ ਕੇ ਕਹਿ ਰਹੇ ਨੇ, ਕਹਿ ਤਾਂ ਰਹੇ ਨੇ ਮਨਮੱਤਾਂ ਵਾਲਿਆਂ ਨੂੰ ਸਾਰਿਆਂ ਨੂੰ, ਪਰ ਕਹਿ ਰਹੇ ਨੇ ਆਪਣੇ ਤਰੀਕੇ ਨਾਲ, ਬੁੱਧੀ ਨੂੰ ਕਹਿ ਰਹੇ ਨੇ, ਆਖਰ ਬੁੱਧੀ ਹੈ ਨਾ। ਸਦਾ ਝੂਠ ਬੋਲਦਾ, ਸਾਰੇ ਝੂਠ ਬੋਲਦੇ ਨੇ। ਜਿੰਨਾ Gurmat ਤੋਂ ਸਹੀ ਅਰਥ ਨਹੀਂ, ਸਭ ਝੂਠ ਹੈ, ਉਹ ਝੂਠ ਬੋਲਦੇ ਨੇ। ਸਾਖੀਆਂ ਝੂਠੀਆਂ ਬਣਾਈਆਂ ਹੋਈਆਂ ਨੇ, ਸਾਖੀਆਂ ਝੂਠ ਬਣਾ ਬਣਾ ਕੇ ਅਰਥ ਪਲਟਾਏ ਹੋਏ ਨੇ, ਪਰ ਉਹਨਾਂ ਨੂੰ ਝੂਠ ਤੇ ਮਜ਼ਾ ਆਉਂਦਾ। ਹਾਂ, ਖੁਆਰ ਖੁਆਰੀ ਵਾਲੇ ਕੰਮ ਨੇ ਹੁੰਦੇ, ਆਪ ਵੀ ਖੁਆਰ ਹੋਣਾ, ਦੂਜੇ ਨੂੰ ਵੀ ਖੁਆਰ ਕਰਨਾ। ਜਿਹੜਾ ਉਹਨਾਂ ਦੀ ਗੱਲ ਸੁਣੂ ਖੁਆਰੇ ਹੋਣਾ।
ਠੀਕ ਹੈ ਜੀ। ਜਿਸ ਪੂਰਬ ਹੋਵੇ ਲਿਖਿਆ ਤੇ ਸਤਿਗੁਰ ਮਿਲੇ ਪਧਾਰ।
ਜਿਹਨੂੰ ਜਿਹੜਾ ਪੂਰਬ ਲਿਖਿਆ ਹੋਵੇ ਪਹਿਲਾਂ, ਜਿਹਨੇ ਮੰਨਿਆ ਹੋਵੇ ਮਤ ਧਾਰਨ ਕਰਨ ਤੇ, ਤਾਂ ਸਤਿਗੁਰ ਪਧਾਰ ਮਿਲਦਾ ਉਹਨੂੰ। ਸਤਿਗੁਰ ਤੇ ਖਾਲੀ ਕੋਈ ਵੀ ਨਹੀਂ, ਸਤਿਗੁਰ ਤੇ ਖਾਲੀ ਕੋਈ ਨਹੀਂ। ਸਤਿਗੁਰ ਦੀ ਅੰਤਰਾਤਮਾ ਦੀ ਗੱਲ ਸੁਣਦਾ ਕੌਣ ਹੈ? ਸਭਾ ਘਟ ਰਾਮ ਬੋਲਦਾ ਹੈ। ਰਾਮ ਪਧਾਰ ਤਾਂ ਮਿਲੂਗਾ, ਜੇ ਰਾਮ ਪਧਾਰ ਮਿਲੂਗਾ ਫੇਰ ਸੀਤਾ ਬਣੂਗੀ, ਇਹ ਫੇਰ ਸੀਤਲ ਹੋ ਜੂਗੀ। ਇਹ ਤਾਂ ਸੀਤਾ ਹੈ, ਸੀਤਾ ਤਾਂ ਸੀਤਲ ਹੁੰਦੀ ਹੈ। ਛਾਤੀ ਸੀਤਲ, ਮਨ ਸੁਖੀ, ਮਨ ਵੀ ਸੁਖੀ ਹੋ ਜੂਗਾ। ਪਰ ਪਧਾਰ ਤਾਂ ਛੋੜਿਆ ਹੋਇਆ ਅੰਦਰਲਾ, ਸੱਚ ਤੇ ਛੱਡਿਆ ਹੋਇਆ, ਮਨ ਸੁਖੀ ਕਿਵੇਂ ਹੋਵੇ? ਹਾਂਜੀ,
ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸ਼ਿੰਗਾਰ।
ਸੂਹਾ ਵੇਸ ਨੂੰ ਉਤਾਰ ਕੇ ਪਰੇ ਸੁੱਟੇ, ਖਿਮਾ ਦਾ ਸ਼ਿੰਗਾਰ ਕਰੇ। ਖਿਮਾ ਹੁੰਦੀ ਹੈ ਤਿਆਗ, ਸਭ ਕਾਸੇ ਦਾ ਤਿਆਗ, ਮਾਇਆ ਦਾ ਤਿਆਗ, ਚੌਧਰ ਦਾ ਤਿਆਗ, ਸੰਸਾਰੀ ਚੌਧਰ ਦਾ ਤਿਆਗ, ਬੜਪਣ ਦਾ ਤਿਆਗ, ਵੱਡੇ ਹੋਣ ਦਾ ਤਿਆਗ। ਨਿਮੇ ਸੋ ਗੌਰਵ ਹੋਏ, ਨਿਮਰਤਾ ਵੱਲ ਨੂੰ ਜਾਵੇ, ਨੀਵਾਂ ਹੋਵੇ। ਬਕਾਰਾਂ ਦਾ ਤਿਆਗ, ਮਾਇਆ ਦਾ ਤਿਆਗ ਹੈ, ਬਕਾਰਾਂ ਦਾ ਆਪੇ ਤਿਆਗ ਹੋ ਜਾਣਾ। ਜਿੰਨਾ ਚਿਰ ਮਾਇਆ ਦੀ ਭੁੱਖ ਹੈ ਨਾ, ਚੌਧਰ ਦੀ ਭੁੱਖ ਹੈ, ਓਨਾ ਚਿਰ ਔਗਣੇ ਨੇ, ਔਗਣ ਨਹੀਂ ਛੱਡੇ ਜਾ ਸਕਦੇ। ਤਿਆਗ ਤੇ ਬਿਨਾਂ ਔਗਣ ਛੱਡਦੇ ਹੀ ਨਹੀਂ ਹਨ। ਤਿਆਗ ਹੀ ਤਿਆਗ ਹੈ ਸਭ ਕਾਸੇ ਦਾ, ਛੱਡਣਾ ਹੀ ਛੱਡਣਾ। ਸਭ ਕੁਝ ਛੱਡ ਦਿੱਤਾ, ਮਾਇਆ ਸੰਸਾਰ ਛੱਡ ਦਿੱਤਾ, ਫੇਰ ਆਉਣਾ ਉੱਥੇ ਸੱਚ ਨੇ। ਉਹ ਵੈਕੂਮ ਪੈਦਾ ਹੋਣਾ ਤਾਂ ਹੀ ਗਿਆਨ ਕੀ ਆਂਦੀ ਆਉਣੀ ਹੈ। ਵੈਕੂਮ ਪੈਦਾ ਹੋਊਗਾ, ਜਿੱਥੇ ਵੈਕੂਮ ਪੈਦਾ ਹੁੰਦਾ ਫੇਰ ਆਉਂਦੀ ਹਵਾ ਜ਼ੋਰ ਨਾਲ, ਫਿਰ ਕਹਿੰਦੇ ਵੀ ਹਨੇਰੀ ਆਊਗੀ ਹੁਣ।
ਫਿਰ ਗਿਆਨ ਕੀ ਆਈ ਆਂਧੀ, ਫਿਰ ਗਿਆਨ ਕੀ ਆਂਧੀ ਆਉਂਦੀ ਹੈ। ਹਾਂਜੀ,
ਪੇਈਏ ਸਹੁਰੇ ਬਹੁ ਸੋਭਾ ਪਾਏ, ਤਿਸ ਪੂਜ ਕਰੇ ਸਭ ਸੰਸਾਰ।
ਉਹਦੇ ਗਾਹਾਂ ਲੋਕ ਪਰਲੋਕ ਦੋਨਾਂ ਦੇ ਵਿੱਚ ਸੋਭਾ ਮਿਲਦੀ ਹੈ, ਇੱਥੇ ਵੀ ਸੋਭਾ, ਅੱਗੇ ਵੀ ਸੋਭਾ। ਸੰਸਾਰ ਪੂਜਾ ਕਰਦਾ, ਭਗਤਾਂ ਦੀ ਗੁਰੂਆਂ ਦੀ ਪੂਜਾ ਹੁੰਦੀ ਨਹੀਂ ਹੈ। ਪੂਜ ਕਰੇ ਸੰਸਾਰ। ਇਹ ਸੰਸਾਰ ਫਿਰ ਆ ਝੂਠ ਦਾ ਜਿਹੜਾ ਸੰਸਾਰ ਹੈ ਜਿਹੜਾ ਵਿਰੋਧ ਕਰਦਾ ਸੀ Nanak ਦਾ, ਉਹ ਵੀ ਪੂਜਦੇ ਨੇ ਹੁਣ। ਪਰ ਪੂਜਦੇ ਵੀ ਨੇ, ਵਿਰੋਧ ਕਰੀ ਵੀ ਜਾਂਦੇ ਨੇ। ਪੂਜਾ ਦਿਖਾਵੇ ਦੀ ਹੈ, ਕਰਦੇ ਵਿਰੋਧ ਨੇ, ਦੁਕਾਨਦਾਰੀ ਹੈ ਨਾ।
ਉਹ
ਹਾਂਜੀ,
ਉਹ ਰਲਾਈ ਕਿਸੇ ਦੀ ਨਾ ਰਲੈ, ਜਿਸ ਭਾਵੈ ਸਿਰਜਣਹਾਰ।
ਉਹ ਕਿ ਉਹਨੂੰ ਕੌਣ ਰਲਾ ਦੂਗਾ? ਉਹ ਨਹੀਂ ਰਲਦੀ ਰਲਾਈ ਹੋਈ ਕਿਸੇ ਚ, ਉਹ ਨਿਆਰੀ ਹੈ ਮੱਤ। ਉਹ ਉਹ Khalsa ਨਿਆਰਾ ਹੀ ਰਹਿੰਦਾ, ਉਹ ਨਹੀਂ ਰਲਦਾ ਹੈ ਸੰਸਾਰੀਆਂ ਦੇ ਵਿੱਚ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹੜੀ ਸਿਰਜਣਹਾਰ ਦੇ ਨਾਲ ਜੁੜ ਗਈ ਜਾ ਕੇ, ਜਿਹੜੇ ਆਪਣੇ ਅੰਤਰਾਤ ਆਪਣੇ ਮੂਲ ਨਾਲ ਜੁੜ ਗਈ ਜਾ ਕੇ, ਉਹਨੂੰ ਕੌਣ ਰਲਾ ਲੂ ਆਪਣੇ ਨਾਲ? ਉਹ ਨਹੀਂ ਕਿਸੇ ਨਾਲ ਰਲਦੀ। ਝੂਠ ਨਾਲ ਨਹੀਂ, ਉਹਦਾ ਉਹਦੇ ਕੰਪਰੋਮਾਈਜ਼ ਨਹੀਂ ਹੋ ਸਕਦਾ ਝੂਠ ਨਾਲ। ਉਹ ਤਾਂ ਸੱਚ ਨਾਲ ਹੀ ਕੰਪਰੋਮਾਈਜ਼ ਹੈ ਉਹਦਾ। ਸੱਚ 'ਚ ਸਮਾਈ ਹੋਈ ਜਿਹੜੀ ਬੁੱਧ ਹੈ, ਸੱਚ ਸਮਾਈ ਹੋਈ ਜਿਹੜੀ ਸੁਰਤ ਹੈ, ਉਹ ਹੋਰ ਪਾਸੇ ਨਹੀਂ ਰਲਾਈ ਰਲ ਸਕਦੀ। ਉਹ ਨਹੀਂ ਕੰਪਰੋਮਾਈਜ਼ ਕਰਦੀ, ਕਿਸੇ ਕੀਮਤ ਤੇ ਨਹੀਂ ਕੰਪਰੋਮਾਈਜ਼ ਕਰਦੀ, ਕਰ ਸਕਦੀ।
ਇਹ ਬੁੱਧੀ ਦੀ ਗੱਲ ਹੋ ਰਹੀ ਹੈ ਜੀ।
ਹਾਂਜੀ ਹਾਂ, ਬੁੱਧੀ ਦੀ ਗੱਲ ਹੈ।
ਠੀਕ ਹੈ ਜੀ। Nanak ਗੁਰਮੁਖੀ ਸਦਾ ਸੁਹਾਗਣੀ, ਜਿਸ ਅਬਿਨਾਸੀ ਪੁਰਖ ਪਰਧਾਰ।
Nanak ਗੁਰਮੁਖੀ ਸਦਾ ਸੁਹਾਗਣੀ। ਦੇਖੋ ਹੁਣ ਅੱਧ ਤੋਂ ਆਪਾਂ ਗਾਹਾਂ ਆ ਗਏ ਨਾ, ਹੁਣ ਸੰਤੋਖ ਵਾਲੀ ਉਹ ਤੋਂ ਗਾਹਾਂ ਦੀ ਗੱਲ ਚੱਲਦੀ ਹੈ, ਦੀ ਗੱਲ ਚੱਲਦੀ ਹੈ ਨਾ, ਸੁਹਾਗਣੀ ਦੀ ਗੱਲ ਚੱਲਦੀ ਹੈ ਹੁਣ।
ਹਾਂਜੀ।
ਹਾਂ, ਉਹ ਦੱਸ ਦਿੱਤਾ ਵੀ ਜਿਹੜੇ ਸੰਤੋਖੀ ਨਹੀਂ ਉਹ ਦੁਹਾਗਣੀਆਂ ਨੇ, ਔਰ ਜਿਹੜੀਆਂ ਦੂਈਆਂ ਨੇ ਉਹ ਸੰਤੋਖ ਹੈ ਨਹੀਂ ਉਹਨਾਂ ਨੂੰ। ਜਿਹੜੀ ਸੂ ਵੀ ਹੈ ਉਹ ਬਿਨਾਂ ਸੰਤੋਖ ਤੇ ਹੈ, ਇਹ ਸੰਤੋਖ ਵਾਲੀ ਹੈ। ਫਰਕ ਦੱਸਿਆ ਹੋਇਆ ਦੋਵਾਂ ਦਾ। ਸੰਤੋਖ ਕਿਵੇਂ ਹੋਊਗਾ ਇਹ ਉੱਥੇ ਪਿੱਛੇ ਵਿਸਤਾਰ ਨਾਲ ਦੱਸਿਆ ਹੋਇਆ ਜ਼ਿਆਦਾ। ਇੱਥੇ ਤਾਂ ਇਹ ਹੈ ਵੀ ਸੰਤੋਖ ਕਿਉਂ ਨਹੀਂ ਹੋ ਰਿਹਾ, ਕਿਉਂ ਨਹੀਂ ਹੋਇਆ ਤੁਹਾਨੂੰ। ਪਿੱਛੇ ਜਿਹੜਾ ਉਪਦੇਸ਼ ਦਿੱਤਾ ਸੀ ਉਹ ਮੰਨਿਆ ਨਹੀਂ, ਤਾਂ ਨਹੀਂ ਹੋਇਆ। ਹਾਂਜੀ,
ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ, ਬਿਨ ਧਾਗੇ ਗਲ ਹਾਰ। ਸੱਚਾ ਰੰਗ ਮਜੀਠ ਕਾ, ਗੁਰਮੁਖੀ ਬ੍ਰਹਮ ਵਿਚਾਰ।
ਜਿਹੜਾ ਰੰਗ ਆ ਝੂਠ ਦਾ ਸੂਹਾ ਰੰਗ ਆ, ਇਹ ਤਾਂ ਸੁਪਨੇ ਦਾ ਰੰਗ ਹੈ। ਸੁਪਨੇ ਨਹੀਂ ਸੀ, ਜਿਵੇਂ ਰਾਤ ਦਾ ਸੁਪਨਾ ਹੁੰਦਾ ਉਹ ਗੱਲ ਹੈ। ਉਹ ਰਾਤ ਦਾ ਸੁਪਨਾ ਝੂਠਾ ਹੀ ਹੁੰਦਾ, ਪਰ ਉਸ ਵੇਲੇ ਸੱਚਾ ਲੱਗਦਾ ਹੁੰਦਾ। ਇਹ ਮਨਮਤੀਆਂ ਨੂੰ ਲੱਗਦਾ ਵੀ ਸਾਡੀ ਚੌਧਰ ਹੈ, ਸਾਡਾ ਜੀ ਆ, ਸਾਡੀ ਮਗਰ ਇੰਨੇ ਆਦਮੀ ਨੇ, ਉਹ ਹੈ ਇਹ ਸੁਪਨਾ ਹੀ ਹੈ ਸੰਸਾਰ। ਜਦ ਸਿਰ 'ਚ ਡੰਡਾ ਲੱਗੂ ਨਾ, ਜਮ ਕਾ ਡੰਡ ਮੂੰਡ ਮੇ ਲੱਗ ਕਹਿ Kabir ਤੇ ਹੀ ਨਰ ਜਾਗੈ। ਜਦ ਜਾਗਣਗੇ ਜਦ ਪਤਾ ਲੱਗੂ ਵੀ ਗਲਤੀ ਕੀਤੀ ਕਿ ਨਾ ਕੀਤੀ। ਤਬ ਜਾਣੋਗੇ ਜਬ ਉਗੜੋਗੇ ਪਾਜ। Kabir ਕਹਿੰਦਾ ਕਹਿੰਦਾ ਜਦ ਜਾਣੋਗੇ ਜਾਂ ਪਾਜ ਉਗੜ ਜਾਣਗੇ। ਹੁਣ ਨਹੀਂ ਮੰਨਦੇ ਨਾ ਮੰਨੋ, ਉਗੜੇ ਜਾਣੇ ਨੇ, ਡੰਡਾ ਲੱਗਦੀ ਸਾਰੇ ਜਾਗਣਾ, ਫਿਰ ਪਤਾ ਲੱਗੂਗਾ ਵੀ ਗੱਲ ਕੀ ਹੈ। ਬਿਨ ਧਾਗੇ ਨਾਲ ਹਾਰ ਹੈ, ਧਾਗਾ ਤੇ ਬਿਨਾਂ ਹੀ ਹਾਰ ਹੈ। ਇਹ ਔਗਣਾਂ ਦਾ ਹਾਰ ਧਾਗਾ ਨਹੀਂ ਹੁੰਦਾ ਵਿੱਚ, ਧਾਗਾ ਤਾਂ ਸੰਤੋਖ ਦਾ ਹੁੰਦਾ।
ਉਹ ਸੰਤੋਖ ਤੇ ਬਿਨਾਂ ਫਿਰ ਧਾਗੇ ਹਾਰ ਹੈ ਸੁਪਨੇ ਦਾ ਇਹ ਸਾਰਾ ਸੰਸਾਰ। ਉਹ ਜਿਹੜਾ ਦੂਆ ਹੈ ਹਾਰ ਗੁਣਾਂ ਦਾ, ਉਹ ਸੰਤੋਖ ਦੇ ਧਾਗੇ 'ਚ ਹੁੰਦਾ। ਸੰਤੋਖ ਸੂਤ ਹੈ ਨਾ, ਸੰਤੋਖ ਦੇ ਸੂਤ ਤੇ ਬਿਨਾਂ ਹਾਰ ਬਣਦਾ ਹੀ ਨਹੀਂ ਹੈ। ਇੱਥੇ ਸੰਤੋਖ ਦੇ ਬਿਨਾਂ ਸੂਤ ਹੈ ਹੀ ਨਹੀਂ, ਔਗਣਾਂ ਦੇ ਹਾਰ ਨੂੰ ਨਹੀਂ ਹੁੰਦਾ ਸੂਤ।
ਸੱਚਾ ਰੰਗ ਮਜੀਠ ਕਾ ਗੁਰਮੁਖੀ ਬ੍ਰਹਮ ਵਿਚਾਰ।
ਗੁਰਮੁਖਾਂ ਦੇ ਜਿਹੜਾ ਰੰਗ ਚੜਿਆ ਹੋਇਆ ਨਾ, ਉਹ ਪੱਕਾ ਰੰਗ ਹੁੰਦਾ, ਕੱਚਾ ਨਹੀਂ ਹੁੰਦਾ, ਬਹੁਤ ਗਾੜਾ ਰੰਗ ਹੁੰਦਾ।
ਨਹੀਂ।
ਬ੍ਰਹਮ ਵਿਚਾਰ ਤੋਂ ਚੜ੍ਹਦਾ। Gurbani ਦੀ ਵਿਚਾਰ ਕਰਨੀ, Gurbani ਬ੍ਰਹਮ ਵਿਚਾਰ ਹੈ, ਗੀਤ ਨਹੀਂ। ਲੋਕ ਕਹੇ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ। Kabir ਕਹਿੰਦਾ ਇਹ ਬ੍ਰਹਮ ਵਿਚਾਰ ਹੈ, ਗੀਤ ਨਹੀਂ ਹੈਗੇ ਇਹ। ਇਹ Kirtan ਕਰਨ ਵਾਲੇ, ਗੀਤ ਗਾਉਣ ਵਾਲੇ ਨਹੀਂ। ਗਿਆਨ ਵੀ ਹੋਣੇ ਗਾਵਾਂ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਲੱਖ ਲੱਖ ਰੁਪਈਆ ਕਹਿੰਦੇ ਲਵਾਂਗੇ ਤਾਂ Kirtan ਕਰਾਂਗੇ। ਬ੍ਰਹਮ ਵਿਚਾਰ ਹੈ, ਬ੍ਰਹਮ ਵਿਚਾਰ ਵਾਲੀ ਤਾਂ ਗੱਲ ਨਾ ਰਹੀ ਫਿਰ, ਜਦੋਂ ਤੁਸੀਂ ਵੇਚਦੇ ਹੋ। ਸੱਚਾ ਰੰਗ ਮਜੀਠ ਕਾ
ਹਾਂਜੀ, ਗੁਰਮੁਖੀ ਬ੍ਰਹਮ ਵਿਚਾਰ।
ਗੁਰਮੁਖਾਂ ਨੂੰ ਚੜ੍ਹਦਾ ਹੈ, ਬ੍ਰਹਮ ਵਿਚਾਰ ਨਾਲ ਚੜ੍ਹਦਾ ਹੈ। Gurbani ਦੀ ਵਿਚਾਰ ਬ੍ਰਹਮ ਵਿਚਾਰ ਹੈ। Gurbani ਨੂੰ ਵਿਚਾਰਿਆਂ ਰੰਗ ਚੜ੍ਹਦਾ ਹੈ। ਚੜ੍ਹਦਾ ਕਿਵੇਂ ਹੈ ਰੰਗ, ਇਹ ਵੀ ਤਾਂ ਦੱਸਣਾ ਸੀ ਨਾ।
ਠੀਕ ਹੈ ਜੀ,
Gurbani ਨੂੰ ਵਿਚਾਰਾਂਗੇ ਤਾਂ ਰੰਗ ਚੜ੍ਹਨਾ ਹੈ, ਐਵੇਂ ਨਹੀਂ ਚੜ੍ਹਨਾ। ਵਿਚਾਰ ਅਸੀਂ ਛੱਡੀ ਹੋਈ ਹੈ, Gurbani ਵਿਚਾਰ ਨਾ ਛੱਡਿਆ, ਪੜ੍ਹਨਾ ਮੰਨਿਆ ਹੋਇਆ। ਪੜ੍ਹੀ ਜਾਓ, ਪੜ੍ਹੀ ਜਾਓ, ਪਾਠ ਕਰੀ ਜਾਓ, ਬਸ ਵਿਚਾਰੋ ਨਾ।
ਠੀਕ
ਵਾਹਿਗੁਰੂ ਵਾਹਿਗੁਰੂ ਵਾਲਿਆਂ ਨੂੰ ਬਿਲਕੁਲ ਭੋਗੇ ਪਾਤਾ, ਬਾਣੀ ਬਿਨਾਂ ਪੜ੍ਹੋ, ਵਾਹਿਗੁਰੂ ਵਾਹਿਗੁਰੂ ਕਰ ਲਓ, ਭੋਗੇ ਪਾਤਾ। ਕਿਉਂ ਪੜ੍ਹਨ ਦੇ ਵੀ ਕਿਸੇ ਵੇਲੇ ਕੋਈ ਅਕਲ ਆ ਜੂਗੀ, ਸੁਣ ਲੈਣਗੇ ਵੀ ਆਹ ਲਿਖਿਆ ਹੋਇਆ, ਸ਼ਾਇਦ ਵਿਚਾਰ ਵੀ ਨਾ ਲੈਣ। ਜੇ ਪੜ੍ਹਨਗੇ ਤਾਂ ਵਿਚਾਰ ਵੀ ਲੈਣਗੇ ਕਿਸੇ ਵੇਲੇ। ਛੁਡਾਏ ਦਿੱਤਾ।
ਠੀਕ ਹੈ ਜੀ। Nanak ਪ੍ਰੇਮ ਮਹਾਰਸੀ ਸਭ ਬੁਰਿਆਈਆਂ ਛਾਰ।
ਜਿਹੜਾ ਪ੍ਰੇਮ ਹੈ ਇਹ ਮਹਾਰਸੀ ਹੁੰਦਾ, ਇਹਦੇ ਵਰਗਾ ਕੋਈ ਰਸੇ ਨਹੀਂ ਹੈ ਦੁਨੀਆ 'ਚ। ਪ੍ਰੇਮ ਦਾ ਰਸ ਐਸਾ ਰਸ ਹੈ ਜਿਹਦੇ ਵਰਗਾ ਰਸ ਸੰਸਾਰ 'ਚ ਹੈ ਹੀ ਨਹੀਂ ਕੋਈ। ਪ੍ਰੇਮ ਮਹਾਰਸੀ ਬਹੁਤ ਉੱਤਮ ਰਸ ਹੈ, ਪ੍ਰੇਮ ਦਾ ਰਸ ਹੈ ਜਿਹੜਾ। ਪ੍ਰੇਮਾ ਭਗਤੀ ਹੈ ਨਾ Gurbani, Gurbani ਪ੍ਰੇਮਾ ਭਗਤੀ ਹੈ, ਇਹਦਾ ਰਸ ਪ੍ਰੇਮ ਰਸੀ ਹੈ, ਮਹਾਰਸੀ ਹੈ। ਪ੍ਰੇਮ ਦਾ ਰਸ ਮਹਾਰਸ ਹੁੰਦਾ, ਇਹ ਤੋਂ ਵੱਡਾ ਕੋਈ ਰਸ ਨਹੀਂ ਹੈ।
ਸਭ ਬੁਰਿਆਈਆਂ ਛਾਰ।
ਆਹ ਜਿਹੜੀਆਂ ਬੁਰਾਈਆਂ ਨੇ ਸਭ ਛਾਰ ਕਰ ਦਿੰਦਾ, ਬੁਰਾਈ ਨਹੀਂ ਕੋਈ ਰਹਿਣ ਦਿੰਦਾ ਅੰਦਰ।
ਠੀਕ ਹੈ ਜੀ। ਪੌੜੀ। ਇਹ ਜਗ ਆਪ ਉਪਾਇਨ ਕਰ ਚੋਜ ਵਿਡਾਣ, ਪੰਚ ਧਾਤ ਵਿੱਚ ਪਾਈਨ ਮੋਹ ਝੂਠ ਗੁਮਾਨ।
ਪਰਮੇਸ਼ਰ ਨੇ ਪੈਦਾ ਕੀਤਾ ਹੈ ਜੱਗ, ਆਪਣੇ ਆਪ ਨਹੀਂ ਪੈਦਾ ਹੋਇਆ ਹੋਇਆ। ਇਹ ਚੋਜ ਹੈ, ਉਹਦਾ ਵੱਡਾ ਚੋਜ ਹੈ। ਦੇਖੋ ਮਾਟੀ ਕਾ ਪੁੱਤਰਾ ਕੈਸੇ ਨੱਚਦਾ, ਮਿੱਟੀ ਦੇ ਨਾਲ ਜੜ ਦੇ ਨਾਲ ਚੇਤਨ ਨੂੰ ਜੋੜ ਦੇਣਾ ਬਹੁਤ ਵੱਡਾ ਜਿਹੜਾ ਹੈਗਾ ਚੋਜ ਹੈ ਉਹਦਾ। ਇਹ ਤੋਂ ਵੱਡਾ ਚੋਜ ਨਹੀਂ ਕੋਈ ਕਰ ਸਕਦਾ। ਅੱਜ ਸੰਸਾਰ ਦੇ ਵਿੱਚ ਅਸੀਂ ਨਹੀਂ ਕਰ ਸਕਦੇ। ਚੇਤਨ ਔਰ ਜੜ ਦਾ ਜੋੜ ਕੇ ਇੱਕ ਕਰਤਾ, ਜੜ ਔਰ ਚੇਤਨ ਦੇ ਪਤਾ ਹੀ ਨਹੀਂ ਜੋੜ ਕਿੱਥੇ ਹੈ। ਚੋਜ ਵੱਡਾ ਹੈ, ਵੱਡਾ। ਵਿੱਚ ਕੀ ਹੈ? ਪੰਜ ਧਾਤ ਵਿੱਚ ਪਾਇਆ, ਵਿੱਚ ਕੀ ਪਾਈ ਹੈ? ਪੰਜ ਧਾਤੂ। ਪੰਜ ਧਾਤ ਦਾ ਮਤਲਬ ਹੈ ਪੰਜ ਧਾਤਾਂ ਨਹੀਂ ਹੈ ਲਫ਼ਜ਼, ਪੰਜ ਧਾਤਾਂ ਨਹੀਂ, ਪੰਜ ਹੈ। ਪੰਜ ਸਰੋਂ ਧਾਤੂ ਪਾਇਆ। ਕੀ ਪਾਈ ਹੈ ਵਿੱਚ? ਵਿੱਚ ਜੋਤ ਪਾਈ ਹੈ, ਜੋਤ ਜੋਤ ਪਾਤੀ ਇਹਦੇ ਵਿੱਚ।
ਚੇਤਨ ਪਾਤਾ ਜੜ ਦੇ ਵਿੱਚ, ਇਹ ਪੰਜ ਧਾਤ ਵਿੱਚ ਪਾਈਆਂ ਨਾ।
ਪਾਇਨ ਮੋਹ ਝੂਠ ਗੁਮਾਨ।
ਅੱਛਾ, ਵਿੱਚ ਨਾਲ ਉਹਦੇ ਕੀ ਹੈ ਪਾਇਆ? ਮੋਹ, ਝੂਠ ਔਰ ਗੁਮਾਨ ਪਾਇਆ, ਤਾਂ ਉਹ ਪੰਜ ਧਾਤ ਹੈ ਜਿਹੜੀ ਇਹਦੇ ਨਾਲ ਜੁੜੀ ਹੈ, ਮਾਇਆ ਨਾਲ ਨਹੀਂ ਜੁੜਦੀ ਨਹੀਂ। ਜੇ ਤਿੰਨ ਔਗਣ ਨਾ ਹੋਣ, ਇਹ ਤਿੰਨ ਔਗਣਾਂ ਦਾ ਕੀ ਹੈ? ਜਿਵੇਂ ਸੋਲੂਸ਼ਨ ਅਸੀਂ ਲਾ ਕੇ ਨਾ ਕਿਸੇ ਨੂੰ, ਤਾਂ ਉਹ ਰਬੜ ਨੂੰ ਰਬੜ ਫੜਦੀ ਹੈ, ਇਵੇਂ ਪਾਹ ਜਿਹੜਾ ਚੜਦਾ, ਇਹ ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲੱਭ ਰੰਗਾਏ, ਉਹਨੂੰ ਮਾਇਆ ਨੂੰ ਦਾ ਪਾਹ ਲੱਗਿਆ, ਝੂਠ ਗੁਮਾਨ ਦਾ ਪਾਹ ਲੱਗਿਆ, ਤਾਂ ਇਹਨੂੰ ਚਿਬੜਿਆ ਇਹ ਮਾਇਆ ਨੂੰ, ਤਾਂ ਮਾਇਆ ਨਾਲ ਜੁੜਿਆ, ਨਹੀਂ ਜੁੜਿਆ ਨਹੀਂ ਸਕਦਾ। ਜੇ ਇਹ ਤਿੰਨੇ ਛੱਡ ਦਈਏ, ਝੂਠ ਗੁਮਾਨ ਔਰ ਮੋਹ ਛੱਡ ਦਈਏ, ਇਹ ਸਰੀਰ ਨੂੰ ਛੱਡ ਦਿੰਦਾ, ਤ੍ਰਿਕੁਟੀ ਛੱਡ, ਇਹ ਪਾਹ ਹੀ ਉਤਾਰਨਾ, ਪਾਹ ਉਤਾਰ ਕੇ ਇਹ ਤ੍ਰਿਕੁਟੀ ਛੱਡ ਦਿੰਦਾ, ਫਿਰ ਮਾਇਆ ਹੀ ਛੱਡ ਦਿੰਦਾ, ਮਨ ਨਿਰਮਲ ਹੋ ਜਾਂਦਾ। ਝੂਠ ਗੁਮਾਨ, ਗੁਮਾਨ ਹੰਕਾਰ ਹੈ, ਝੂਠ ਹੈ ਮਾਇਆ, ਮੋਹ ਹੈ ਮਾਇਆ ਦਾ। ਹਾਂਜੀ,
ਇਹ ਕਹਿਣ ਦਾ ਮਤਲਬ ਇਹ ਆਪ ਪਾਏ ਹੋਈਆਂ ਚੀਜ਼ਾਂ।
ਇਹ ਇਹਦਾ ਅਸਰ ਹੈ ਨਾ ਇਹਦੇ ਤੇ, ਝੂਠ ਗੁਮਾਨ ਔਰ ਮੋਹ ਦਾ, ਜੋ ਦੇ ਉੱਤੇ ਤਾਂ ਵਿੱਚ ਜੁੜਿਆ ਹੈ ਮਾਇਆ ਦੇ, ਨਹੀਂ ਨਹੀਂ ਜੁੜ ਸਕਦਾ। ਔਗਣਾ ਕਰਕੇ ਜੁੜਿਆ ਹੋਇਆ, ਮਨ ਵਿੱਚ ਔਗਣ ਨੇ ਨਾ, ਤਾਂ ਜੁੜਿਆ ਹੋਇਆ ਜੀਵ। ਔਗਣ ਛੱਡ ਦੂਗਾ ਫਿਰ ਮਾਇਆ ਛੁੱਟ ਜੂਗੀ, ਇਹ ਤੋਂ ਮੁਕਤੀ ਪ੍ਰਾਪਤ ਕਰ ਲੂਗਾ, ਮਾਇਆ ਤੋਂ, ਜੰਮਣ ਮਰਨ ਤੋਂ ਮੁਕਤੀ ਪ੍ਰਾਪਤ ਹੋ ਜੂ। ਹਾਂਜੀ,
ਆਵੇ ਜਾਏ ਭਵਾਈਐ ਮਨਮੁਖ ਅਗਿਆਨ, ਇਕਨਾ ਆਪ ਬੁਝਾਇਓਨ ਗੁਰਮੁਖੀ ਹਰ ਗਿਆਨ।
ਜਿੰਨਾ ਚਿਰ ਗਿਆਨ ਨਹੀਂ ਹੈਗਾ ਇਹਨੂੰ ਇਹ ਸਮਝ ਨਹੀਂ ਹੈ ਵੀ ਮੈਂ ਕਿਉਂ ਮਾਇਆ ਨਾਲ ਜੁੜਿਆ ਹੋਇਆ, ਮੋਹ ਕਰਕੇ, ਝੂਠ ਕਰਕੇ, ਗੁਮਾਨ ਕਰਕੇ, ਓਨਾ ਚਿਰ ਆਉਣਾ ਜਾਣਾ ਕੱਟਿਆ ਨਹੀਂ ਜਾਂਦਾ। ਜਦੋਂ ਇਹਨੂੰ ਸਮਝਾ ਸਮਝ ਆ ਜਾਂਦੀ ਹੈ, Gurmat ਤੋਂ ਗੁਰਮੁਖ ਬਣ ਜਾਂਦਾ, ਸਮਝ ਜਾਂਦਾ, ਫਿਰ ਇਹਦਾ ਆਉਣ ਜਾਣ ਕੱਟਿਆ ਜਾਂਦਾ। ਓਨਾ ਚਿਰ ਆਉਣ ਜਾਣ ਨਹੀਂ ਕੱਟ ਹੁੰਦਾ। ਅਗਿਆਨਤਾ ਕਰਕੇ ਆਉਣ ਜਾਣ ਨਹੀਂ ਕੱਟ ਹੁੰਦਾ। ਜਿੰਨਾ ਚਿਰ ਇਹਨੂੰ ਸਮਝ ਨਹੀਂ ਮੈਂ ਜੁੜਿਆ ਹੋਇਆ ਕਿਉਂ ਆ, ਫਿਰ ਉਹ ਜਿਹੜਾ ਕਾਰਨ ਨੇ ਜੋੜਨ ਜੋੜਨ ਦੇ, ਉਹ ਕਾਰਨ ਤਿਆਗਦਾ, ਕਾਰਨਾਂ ਨੂੰ ਖਤਮ ਕਰਦਾ, ਫਿਰ ਇਹਨੂੰ ਮੁਕਤੀ ਮਿਲਦੀ ਹੈ, ਵਰਨਾ ਮੁਕਤੀ ਨਹੀਂ ਮਿਲਦੀ। ਉਹ ਉਹੀ Gurbani 'ਚ ਸਾਨੂੰ ਉਪਦੇਸ਼ ਹੈ ਵੀ ਆਹ ਕਾਰਨ ਹੈ ਤਾਂ ਤੂੰ ਮਾਇਆ ਨਾਲ ਜੁੜਿਆ ਹੋਇਆ, ਆਉਣ ਜਾਣ ਤੇਰਾ ਹੈਗਾ, ਇਹ ਕਾਰਨ ਹਟਾ ਦੇ, ਆਪਣੇ ਨਾਲੋਂ ਔਗਣ ਦੂਰ ਕਰ ਦੇ, ਫਿਰ ਤੇਰਾ ਆਉਣ ਜਾਣ ਘਟਿਆ ਜਾਊਗਾ। ਹਾਂਜੀ,
ਆਵੇ ਜਾਏ ਭਵਾਈਐ ਮਨਮੁਖ ਅਗਿਆਨ, ਇਕਨਾ ਆਪ ਬੁਝਾਇਓਨ ਗੁਰਮੁਖੀ ਹਰ ਗਿਆਨ।
ਗੁਰਮੁਖਾਂ ਦਾ ਗਿਆਨ ਜਦ ਆਪ ਬੁਝਾਇਆ, ਜਿਵੇਂ ਆ ਉਪਦੇਸ਼ ਕੀਤਾ, ਭਗਤਾਂ ਦੇ ਰੂਪ ਚ ਆ ਕੇ ਭਗਤ ਪੈਦਾ ਕੀਤੇ ਨੇ, ਆਪਣਾ ਉਹਨਾਂ ਨੂੰ ਦੱਸਿਆ, ਉਹਨਾਂ ਤੇ ਕਹਾਇਆ, ਤੇ ਗੁਰਮੁਖੀ ਗਿਆਨ ਦਿੱਤਾ ਲੋਕਾਂ ਨੂੰ, ਉਹਨਾਂ ਜਿਹਨਾਂ ਨੂੰ ਬੁੱਝ ਲਿਆ, ਜਿਨ੍ਹਾਂ ਨੇ ਸਮਝ ਲਿਆ, ਉਹ ਉਹਨਾਂ ਦਾ ਕਟਿਆ ਗਿਆ ਆਉਣਾ ਜਾਣਾ।
ਭਗਤੀ ਖਜ਼ਾਨਾ ਬਖਸ਼ਿਓਨ ਹਰ ਨਾਮ ਨਿਧਾਨ।
ਉਹਨਾਂ ਨੂੰ ਭਗਤੀ ਖਜ਼ਾਨਾ ਬਖਸ਼ਿਆ ਹਰ ਨਾਮ ਨਿਧਾਨ। ਫਿਰ ਗਾਂਹ ਜਿਹਦਾ ਜੰਮਣ ਮਰਨ ਕੱਟਿਆ ਗਿਆ, ਉਹਨੇ ਗਾਂਹ ਦੱਸਿਆ ਲੋਕਾਂ ਨੂੰ ਵੀ ਐਂ ਕੱਟ ਹੁੰਦਾ ਜੰਮਣ ਮਰਨ। ਉਹ ਦੱਸੂ ਕੌਣ? ਦੱਸੂ ਉਹੀ ਦੱਸੂ ਜਿਹਨੂੰ ਪਤਾ, ਜਿਹਨੇ ਪ੍ਰਾਪਤ ਕਰ ਲਈ ਮੁਕਤੀ, ਉਹੀ ਦੱਸੂਗਾ ਲੋਕ ਦੂਜਿਆਂ ਨੂੰ ਵੀ ਭਾਈ ਐ ਮੇਰਾ ਮੈਨੂੰ ਮੁਕਤੀ ਪ੍ਰਾਪਤ ਹੋਈ ਹੈ, ਐਂ ਕਰ ਲਓ ਤੁਸੀਂ, ਆ ਬਿਮਾਰੀ ਐਂ ਹਟੂਗੀ। ਜਿਹਨੇ ਆਪਣੀ ਬਿਮਾਰੀ ਦੂਰ ਕਰ ਲਈ ਉਹੀ ਦੱਸੂ ਦੂਏ ਨੂੰ, ਜਿਹਦੀ ਬਿਮਾਰ ਆਪ ਬਿਮਾਰ ਹੈ ਦੱਸੂਗੀ। ਦੱਸਿਆ ਨਹੀਂ ਹੈ ਸਮਾਧੀ ਲਾ ਲਓ, ਦੱਸਿਆ ਨਹੀਂ ਹੈ ਬਿਮਾਰੀ ਕੀ ਹੈ ਕਿਸੇ ਨੂੰ, ਮੁਕਤੀ ਆਪੇ ਮਿਲ ਜੂ ਪਰੇ ਤੋਂ। ਸਮਝਾਇਆ ਕਿਸੇ ਨੇ ਨਹੀਂ, ਸਮਝਾਇਆ ਉਹਨੇ ਹੈ ਜਿਹਨੇ ਪ੍ਰਾਪਤ ਕੀਤੀ, ਖੁਲਾਸਾ ਉਸਨੇ ਕੀਤਾ। ਹਾਂਜੀ
ਇੱਥੇ ਚੌਥੀ ਪੌੜੀ ਸਮਾਪਤੀ ਹੈ ਜੀ।
ਜੀ।